ਮਿਹਨਤ ਜਿੰਨੀ ਵੱਧ ਜੂਗੀ।
ਕਿੱਲਾ ਪਰਾਲੀ ਰੱਖਦਾ, ਪੌਣਾ ਕਿੱਲਾ, ਕਿੱਲਾ, ਤੇ ਅਸੀਂ ਦੋ ਟਰਾਲੀਆਂ ਖੜੀਆਂ ਕਰ ਲੈਂਦੇ, ਇੱਕ 'ਚ ਸਾਬਤ ਲੱਦੀ ਹੁੰਦੀ ਆ, ਇੱਕ 'ਚ ਦੂਜੀ। ਤੇ ਜਿੰਨੀ ਰੋਜ਼ ਕੁਤਰਨੀ ਆ, ਉਹ ਚੁੱਕ ਕੇ ਟਰਾਲੀ ਦੂਜੇ ਸੁੱਟ ਦਈ ਦੀ ਆ। ਆਹ ਦੋ ਤਿੰਨ ਸਿਆਲ ਹੋ ਗਏ, ਅਸੀਂ ਆਪਦੀ, ਸਾਡੀ ਮਤਲਬ ਬਾਬਤ ਹੀ ਨਹੀਂ ਲਾਉਂਦੇ। ਤੇ ਸਾਡੇ ਨਾਲ ਦੇ ਮੁੰਡੇ ਸੱਜਣ ਜਿਹੜੇ, ਉਹਨਾਂ ਦੀ ਪਰਾਲੀ ਲੈ ਆਈ ਦੀ ਆ। ਉਹਨਾਂ ਨੂੰ ਆਖੀ ਦਾ ਛੱਡ ਜੋ ਤੇ ਕੁਤਰੀ ਲੈ ਜਾਓ ਜੀ ਪੰਜਾਂ ਚੌਂ ਦਿਨਾਂ।
ਆਹੋ, ਆਪਣੀ ਮਿਹਨਤ ਹੋਈ ਜਾਂਦੀ ਆ।
ਆਪਣੀ ਮਿਹਨਤ, ਬਸ ਮਿਹਨਤ ਆ। ਲੋਹੇ ਦੀ ਹੱਥੀ ਬਣਵਾਈ ਅਸੀਂ ਸਪੈਸ਼ਲ। ਦੂਜੀਆਂ ਦੋ ਵਿੰਗੀਆਂ ਹੋਈਆਂ ਸੀ ਪਹਿਲਾਂ ਲੱਕੜ ਵਾਲੀਆਂ, ਪਰਾਲੀ ਤੇ ਵਿੰਗੀਆਂ ਹੋ ਜਾਂਦੀਆਂ ਭਲਵਾਨ ਜੀ। ਤੇ
ਬੜੀ ਭਲਵਾਨ ਜੀ ਜਿੰਦ, ਮੈਂ ਤੁਹਾਨੂੰ ਦੱਸਣਾ ਵੀ ਉਦੋਂ ਨਾ
ਪਹਿਲਾਂ ਮੇਰੇ ਨਾਲ ਗੋਪੀ ਕੈਰੋਂ ਹੁੰਦਾ ਸੀ, ਅਸੀਂ ਉਦੋਂ ਜਿੱਤ ਜਿੱਤ ਕੇ ਲਾਉਣਾ ਡੇਢ ਡੇਢ ਘੰਟਾ, ਡੇਢ ਘੰਟਾ ਭਲਵਾਨ ਜੀ ਟੋਕਾ ਗੇੜਿਆ ਹੋਵੇ, ਮਜਾਲ ਕੀ ਆ ਤੁਹਾਨੂੰ ਸਾਹ ਚੜ੍ਹ ਜੇ, ਤੁਹਾਨੂੰ ਕਬੱਡੀ 'ਚ ਕੋਈ ਜਾਫੀ ਤੁਹਾਨੂੰ ਬਿਠਾ ਜੇ ਪੈਰਾਂ ਭਾਰ ਨਾ, ਕਦੀ ਵੀ ਨਹੀਂ ਬਿਠਾ ਸਕਦਾ।
ਜੋ ਮੁੜ ਕੇ ਮੇਰਾ ਮੋਢਾ ਜਿਹਾ ਖਰਾਬ ਹੋਣਾ।
ਬਾਥਰੂਮ ਵੀ ਐਂ ਆਉਂਦਾ ਬਾਅਦ ਚ ਫਿਰ, ਜਿੱਦਾਂ ਬਲੱਡ ਦਾ ਰੰਗ ਆਉਂਦਾ।
ਸਹੀ ਗੱਲ।
ਹੈਂ? ਲਹੂ ਦੇ ਰੰਗ ਵਰਗਾ ਆਉਂਦਾ ਬਾਅਦ ਚ।
ਇੱਕ ਵਾਰ ਜਦੋਂ ਏਦਾਂ ਹੁੰਦੀ ਨਾ ਬੰਦਾ।
ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।